ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਘੀ ਦੇ ਮੇਲੇ ਤੇ, ਮਾਘੀ ਦਾ ਮੇਲਾ ਕਿਉਂ ਕਿਹਾ ਮੈਂ? ਹਾਲਾਂਕਿ ਉਹ 40 ਮੁਕਤਿਆਂ ਦੀ ਯਾਦ ਵਿੱਚ ਸ਼ਹੀਦੀ ਦਿਹਾੜੇ ਦਾ ਦਿਨ ਹੁੰਦਾ ਹੈ, ਤੇ ਉੱਥੇ ਜੇ ਸਭ ਤੋਂ ਵੱਡਾ ਇਕੱਠ ਕਿਸੇ ਦੀ ਕਾਨਫਰੰਸ ਵਿੱਚ ਹੋਇਆ, ਉਹ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਕਾਨਫਰੰਸ ਵਿੱਚ ਹੋਇਆ। ਯਾਨੀ ਕਿ ਰਿਕਾਰਡ ਤੋੜਿਆ ਉਸ ਇਕੱਠ ਨੇ, ਲੱਭਿਆ ਹੀ ਨਹੀਂ ਕੋਈ। ਆਹ ਮੂਤਪਾਲ ਵਰਗੇ ਪਤਾ ਨਹੀਂ ਕਿੱਧਰ ਗਏ। ਸੁਖਬੀਰ ਬਾਦਲ ਵੀ ਲੈ ਗਿਆ ਸੀ ਕੋਈ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੂੰ ਜਬਲੀਆਂ ਮਾਰ ਕੇ। ਕੋਈ ਮੁੱਦਾ ਨਹੀਂ, ਕੋਈ ਕੌਮ ਦੀ ਗੱਲ ਨਹੀਂ, ਬਸ ਬੇਸ਼ਰਮ ਬੰਦੇ। ਤੇ ਜੇ ਸਭ ਤੋਂ ਵਧੀਆ ਗੱਲਬਾਤ ਕੀਤੀ ਹੈ ਨਾ ਮਾਘੀ ਦੇ ਮੇਲੇ ਤੇ ਕਾਨਫਰੰਸ ਵਿੱਚ, ਉਹ ਪੰਜਾਬ ਦੇ ਮੁੱਖ ਮੰਤਰੀ ਨੇ ਕੀਤੀ ਹੈ। ਬਹੁਤ ਸੀਰੀਅਸ ਹੋ ਕੇ ਗੱਲ ਕੀਤੀ ਹੈ ਔਰ ਸਭ ਤੋਂ ਵੱਡਾ ਇਕੱਠ ਸੀ, ਰਿਕਾਰਡ ਤੋੜ ਦਿੱਤਾ। ਤੇ ਇਹ ਇਕੱਠ ਚੱਕਰਾਂ 'ਚ ਪਾ ਦੂ ਹੁਣ, ਚੱਕਰਾਂ 'ਚ। ਜਦੋਂ ਕੋਈ ਸੁੱਖੇ ਵਾਲੇ ਪਕੌੜੇ ਖਾ ਲੈਂਦਾ ਨਾ, ਤੇ ਉੱਪਰ ਦੀ ਜੇ ਕੋਈ ਮਿੱਠਾ ਮੁੱਠਾ ਖਾ ਲੇ, ਜਲੇਬੀਆਂ ਜਲੂਬੀਆਂ, ਫਿਰ ਏਦਾਂ ਘੁੰਮਦਾ ਬੰਦਾ। ਜੇ ਕੋਲ ਦੀ ਟਰੈਕਟਰ ਲੰਘੇ, ਐਂ ਲੱਗੂ ਵੀ ਬਸ ਮੇਰੇ ਉੱਪਰ ਡਿੱਗੂ। ਜੇ ਛੱਤ ਥੱਲੇ ਬਹਿ ਗਿਆ, ਫਿਰ ਐਂ ਲੱਗੂ ਵੀ ਛੱਤ ਮੇਰੇ ਉੱਪਰ ਡਿੱਗੂ। ਸਾਡੇ ਇੱਕ ਹੁੰਦਾ ਸੀ ਪੜ੍ਹਿਆ ਲਿਖਿਆ ਸੱਜਣ, ਚਲੋ ਇਹ ਤਾਂ ਕਾਹਨੂੰ ਕਹਿਣਾ, ਤੇ ਉਹ ਤੁਰਿਆ ਜਾਵੇ, ਸੁੱਖੇ ਵਾਲੇ ਪਕੌੜੇ ਖਾ ਲਏ ਉਹਨੇ ਤੇ ਕੰਧ 'ਚ ਵੱਜਿਆ। ਅਸੀਂ ਪੁੱਛਿਆ, ਕੀ ਹੋ ਗਿਆ ਸੀ? ਕਹਿੰਦਾ, ਗੁਸਲਖਾਨਾ ਵੱਜਿਆ ਮੇਰੇ 'ਚ। ਐਂ ਤਾਂ ਕਹਿਣਾ ਤਾਂ ਐਂ ਸੀ ਵੀ ਮੈਂ ਗੁਸਲਖਾਨੇ 'ਚ ਵੱਜਿਆ, ਕਹਿੰਦਾ ਮੇਰੇ 'ਚ ਗੁਸਲਖਾਨਾ ਵੱਜਿਆ, ਜਾਣੀ ਕਿ ਬਾਥਰੂਮ ਮੇਰੇ ਵਿੱਚ ਵੱਜਿਆ ਕਹਿੰਦਾ। ਐਦਾਂ ਬੰਦਾ ਦਿਮਾਗੀ ਤੌਰ ਤੇ ਪਾਗਲ ਹੋ ਜਾਂਦਾ। ਤੇ ਹੁਣ ਜਿਹੜਾ ਇਹ ਇਕੱਠ ਹੋਇਆ, ਇਹ ਇਕੱਠ ਨੇ ਇਹ ਕਹਿ ਲਈਏ ਵੀ ਭਾਜੜਾਂ ਪਾਤੀਆਂ ਪੰਜਾਬ ਦੀਆਂ ਸਮੁੱਚੀਆਂ ਪਾਰਟੀਆਂ ਦੀਆਂ, ਜਿਹੜੀਆਂ ਸੱਤਾ ਤੋਂ ਬਾਹਰ ਨੇ। ਪਹਿਲਾਂ ਅੱਧੇ ਕਮਲੇ ਹੋ ਗਏ ਸੀ, ਅੱਧੇ ਕਮਲੇ ਹੋਰ ਹੋ ਜਾਣਗੇ। ਹੁਣ ਜਿਹੜਾ ਇਹ ਇਕੱਠ ਸੀ ਨਾ, ਹਾਂ, ਤੰਜ ਬਥੇਰੇ ਕਸੇ ਆ ਜਿਹੜੇ ਬਾਦਲਾਂ ਦੇ ਪੱਤਰਕਾਰ ਸੀ, ਆਹ ਸਰਕਾਰੀ ਬੱਸਾਂ ਲੈ ਗਏ ਜੀ, ਆਹ ਫਲਾਨੀਆਂ ਲੈ ਗਏ ਜੀ, ਆਹ ਧਮਕੀਆਂ ਲੈ ਗਏ ਜੀ। ਉਹ ਭਰਾਵੋ, ਸਰਕਾਰ ਆਇਆ ਅਗਲੇ, ਕੋਈ ਗੱਲ ਨਹੀਂ, ਜਦੋਂ ਤੁਹਾਡੀ ਆਈ ਤੁਸੀਂ ਲੈ ਜਾਓ। ਪਹਿਲਾਂ ਤੁਸੀਂ ਵੀ ਲਿਜਾਂਦੇ ਰਹੇ ਹੋ। ਮੈਂ ਬਥੇਰਾ ਗਿਆ ਰੈਲੀਆਂ ਵਿੱਚ, ਜਦੋਂ ਭੱਠਲ ਦੀ ਸਰਕਾਰ ਹੁੰਦੀ ਸੀ, ਮੈਂ ਮੋਢੀ ਹੁੰਦਾ ਸੀ ਮੂਹਰੇ, ਬੱਸ ਮੈਨੂੰ ਭੇਜਦੇ ਹੁੰਦੇ ਸੀ ਵੀ ਭਰ ਕੇ ਲੈ ਕੇ ਆ। ਪਰ ਅਸੀਂ ਰੈਲੀ 'ਚ ਪਹੁੰਚਦੇ ਨਹੀਂ ਸੀ, ਬਾਹਰ ਹੀ ਰੋਟੀਆਂ ਰੂਟੀਆਂ ਖਾ ਕੇ ਮੁੜ ਆਉਂਦੇ ਸੀ। ਪਤਾ ਹੁੰਦਾ ਸੀ ਕਿਉਂ ਜੁੱਤੀਆਂ ਖਾਣੀਆਂ ਉੱਥੇ। ਅਕਾਲੀ ਬਥੇਰੀਆਂ ਲਿਜਾਂਦੇ ਰਹੇ। ਇਹ ਨਾ ਚਿੰਤਾ ਕਰੋ, ਇਹ ਨਾ ਚਿੰਤਾ ਕਰੋ। ਚਿੰਤਾ ਇਹ ਕਰੋ ਵੀ ਸਰਕਾਰ ਆਊਗੀ ਕਦੋਂ, ਵੀ ਕਿੰਨਾ ਵੇਟ ਕਰਨਾ ਪਊ, ਲਾਈਨ 'ਚ ਲੱਗਣਾ ਪਊ, ਵੀ ਵਾਰੀ ਕਦੋਂ ਆਊ, ਇਹ ਚਿੰਤਾ ਕਰੋ।
ਸਭ ਤੋਂ ਵੱਡਾ ਇਕੱਠ ਸੀ ਭਗਵੰਤ ਮਾਨ ਦੀ, ਯਾਨੀ ਕਿ ਕਾਨਫਰੰਸ ਦੇ ਵਿੱਚ ਸਭ ਤੋਂ ਵੱਡਾ ਇਕੱਠ। ਔਰ ਉਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਕਹੀ ਨਾ, ਜੇ ਤੁਸੀਂ ਕੌਮ ਨੂੰ ਸਮਰਪਿਤ ਹੋ ਕੇ ਗੱਲ ਕਹਿਣ ਦੀ ਗੱਲ ਹੈ, ਉਹ ਕੀ ਕਹੀ? ਉੱਥੇ ਮੁੱਦਾ ਚੱਕਿਆ ਕਿ 328 ਸਰੂਪ ਜਿਹੜੇ ਗਾਇਬ ਹੋਏ ਨੇ ਨਾ, ਉਹਨਾਂ ਵਿੱਚੋਂ 139 ਸਰੂਪ ਕਿੱਥੇ ਪਏ ਨੇ, ਕਿਹੜੇ ਡੇਰੇ ਵਿੱਚ ਪਏ ਨੇ, ਕਿੰਨੀ ਬੇਅਦਬੀ ਹੋਈ ਹੈ। ਇਹ ਬਾਦਲਾਂ ਦੇ, ਸ਼੍ਰੋਮਣੀ ਕਮੇਟੀ ਦੇ, ਨਰੈਣੂ ਮਹੰਤਾਂ ਦੇ ਮੂੰਹ ਤੇ ਚਪੇੜ ਵੱਜੀ ਹੈ ਮੁਕਤਸਰ ਦੀ ਧਰਤੀ ਤੇ, ਮੌਜੂਦਾ ਮੁੱਖ ਮੰਤਰੀ ਨੇ ਮਾਰੀ। ਐਡੀ ਵੱਡੀ ਕੋਈ ਗੱਲ ਕਰ ਸਕਦਾ? ਔਰ ਜਿਹੜੇ ਗੁਰੂ ਸਾਹਿਬ ਦੇ ਅੱਗੇ ਨਤਮਸਤਕ ਹੁੰਨੇ ਅਸੀਂ, ਤੇ ਉਸ ਗੁਰੂ ਸਾਹਿਬ ਦੀ ਗੱਲ ਜੇ ਕੀਤੀ ਹੈ ਨਾ, ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਕੀਤੀ ਹੈ ਮੁਕਤਸਰ ਦੇ ਮਾਘੀ ਦੇ ਮੇਲੇ ਤੇ। ਇਹਨਾਂ ਹਰਾਮਖੋਰਾਂ ਨੇ, ਭਾਵੇਂ ਤੁਸੀਂ ਅਕਾਲੀਆਂ ਨੂੰ ਸੁਣ ਲਿਓ, ਭਾਵੇਂ ਕਾਂਗਰਸ ਨੂੰ ਸੁਣ ਲਿਓ, ਹਾਏ ਕੁਰਸੀ, ਹਾਏ ਕੁਰਸੀ, ਕਦੋਂ ਮਿਲੂ, ਹਾਏ ਕੁਰਸੀ, ਕਦੋਂ ਮਿਲੂ, ਹਾਏ ਕੁਰਸੀ, ਇਦਾਂ ਰੋਈ ਗਏ, ਪਿੱਟੀ ਗਏ। ਮਿਲਣੀ ਨਹੀਂ, ਮਿਲਣੀ ਤਾਂ ਹੈ ਹੀ ਨਹੀਂ। ਬਸ ਕੋਈ ਇਹਨਾਂ ਨੂੰ ਫਿਕਰ ਨਹੀਂ ਵੀ ਬੇਅਦਬੀ ਕਿਵੇਂ ਹੋਈ, ਪੰਜਾਬ ਦੇ ਵਿੱਚ ਕੀ ਹਾਲਾਤ ਨੇ, ਕੋਈ ਫਿਕਰ ਨਹੀਂ ਵੀ ਅਸੀਂ ਕਿੰਨਾ ਕੁ ਬੇੜਾ ਗਰਕ ਕੀਤਾ, ਕੋਈ ਹਿਸਾਬ ਕਿਤਾਬ ਨਹੀਂ। ਬਸ ਕਾਹਲੇ ਪਏ ਪਏ। ਉਹ ਜਿਵੇਂ ਖੇਤ ਦੇ ਵਿੱਚ ਨਹੀਂ, ਜਦੋਂ ਤੁਸੀਂ ਕਹੀ ਦਾ ਬਾਹਾਂ ਫੜਦੇ ਹੋ ਨੱਕਾ ਲਾਉਣ ਵਾਸਤੇ, ਪਹਿਲਾਂ ਐਂ ਜੇ ਕਰਕੇ ਥੁੱਕਣਾ ਪੈਂਦਾ ਹੁੰਦਾ ਹੱਥਾਂ ਦੇ ਵਿੱਚ ਵੀ ਕਿਤੇ ਉਹ ਬਾਹਾਂ ਛੁੱਟ ਨਾ ਜਾਵੇ। ਐਦਾਂ ਥੁੱਕੀ ਫਿਰਦੇ ਨੇ ਹੱਥਾਂ ਵਿੱਚ ਵੀ ਕਿਵੇਂ ਕੁਰਸੀ ਦੇ ਪਾਵੇ ਨੂੰ ਹੱਥ ਪਵੇ, ਮੁੜ ਕੇ ਛੱਡੀਏ ਨਾ। ਬਸ ਐਂ ਕਰੀ ਜਾਂਦੇ। ਬਹਾਨਾ ਤੇ ਇਹ ਸੀਗਾ ਵੀ ਪਤਾ ਨਹੀਂ ਠੰਡ ਲੱਗਦੀ ਤਾਂ ਹੱਥ ਮਲਦੇ ਆ, ਪਰ ਮਲਦੇ ਸੀ ਹੱਥ ਕੁਰਸੀ ਵਾਸਤੇ, ਐਂ ਕਰੀ ਜਾਂਦੇ ਸੀ, ਐਂ ਕਰੀ ਜਾਂਦੇ। ਇੰਨੇ ਕਾਹਲੇ ਪਏ ਆ, ਇੰਨੇ ਕਾਹਲੇ। ਅੱਛਾ, ਇਹ ਤਾਂ ਨਾ ਤੁਸੀਂ ਯਕੀਨ ਕਰਿਓ, ਜਿਹੜੀ ਮੈਂ ਗੱਲ ਕੀਤੀ ਹੈ, ਮੈਂ ਤੋੜ ਤੋੜ ਕੇ ਜੇ ਇਹ ਗੱਲ ਕਹਿ ਰਿਹਾ ਅੱਜ। ਇਹ ਕਮਲੇ ਅੱਧੇ ਕੁ ਤਾਂ ਨਾ 4 ਦਿਨ ਪਹਿਲਾਂ ਹੀ ਹੋ ਗਏ ਸੀ। ਮੈਂ ਹੁਣ ਦੱਸ ਦਿੰਦਾ। ਪਹਿਲਾਂ ਸੁਖਬੀਰ ਦੀ ਗੱਲ ਕਰਾਂ। ਸੁਖਬੀਰ ਕਹਿੰਦਾ 5 ਸਾਲ ਬੇਅੰਤ ਸਿੰਘ ਮੁੱਖ ਮੰਤਰੀ ਰਹੇ ਤੇ 10 ਸਾਲ ਕੈਪਟਨ ਅਮਰਿੰਦਰ ਸਿੰਘ ਰਹੇ। ਕਿੰਨੇ ਸਾਲ ਹੋ ਗਏ? 25 ਸਾਲ। 10 ਤੇ 5 ਕਿੰਨੇ ਹੁੰਦੇ? 15 ਹੁੰਦੇ। ਕਹਿੰਦਾ 25 ਸਾਲ। ਇਹ ਕੀ ਕਹੋਗੇ ਵੀ ਅਕਲੋਂ ਖਾਲੀ ਹੈ ਨਾ। ਹੁਣ 10 ਤੇ 5 15 ਹੁੰਦੇ ਕਿ 25 ਹੁੰਦੇ? 5 ਸਾਲ, 5 ਸਾਲ ਕੌਣ ਰਹੇ? ਬੇਅੰਤ ਸਿੰਘ। 10 ਸਾਲ ਕੌਣ ਰਹੇ? ਕੈਪਟਨ ਅਮਰਿੰਦਰ ਸਿੰਘ। ਕਿੰਨੇ ਸਾਲ ਹੋ ਗਏ? 25 ਸਾਲ। ਇਹ ਇਹਨਾਂ ਦਾ ਪਹਾੜਾ ਹੈ, ਇਹ ਇੰਨੇ ਪਹਾੜੇ ਹੁੰਦੇ ਨਾ। 25, 15 ਕਿੰਨੇ ਹੋ ਗਏ? 40 ਹੋ ਗਏ। ਮੈਂ ਨਹੀਂ ਭੁੱਲਦਾ, ਮੈਂ ਨਹੀਂ ਭੁੱਲਦਾ। ਮੈਂ ਤਾਂ ਇਹਦੀ ਗੱਲ ਕਰਦਾ ਵੀ 10 ਤੇ 15, 5 ਤੇ 10, 25, 25। ਇਹ ਤਾਂ ਸੁਖਬੀਰ ਦੀ ਗੱਲ ਹੈ। ਅੱਛਾ, ਇੱਕ ਭੱਠਲ ਦਾ ਮੁੰਡਾ ਹੈ, ਉਹ ਖੁੱਡ ਚੋਂ ਨਿਕਲਿਆ ਪਰਸੋਂ। ਉਹ ਰੀਸ ਕਿਹਦੀ ਕਰਦਾ ਸੀ? ਰਾਜੇ ਵੜਿੰਗ ਦੀ। ਉਹ ਕਹਿੰਦਾ ਕਹਿੰਦਾ, ਬੀਬੀਓ, ਤੁਹਾਨੂੰ ਮੈਂ ਦੱਸਦਾ, ਮੈਂ ਭੱਠਲ ਦਾ ਮੁੰਡਾ ਬੋਲਦਾ, ਭੱਠਲ ਦਾ। ਜਿਹੜਾ ਭਗਵੰਤ ਮਾਨ ਨੇ ਬੀਬੀਆਂ ਨੂੰ 1000 ਰੁਪਏ ਦੇਣਾ ਸੀ ਨਾ, ਪਤਾ ਕਿੰਨੇ ਹੋ ਗਏ? 12, 12, 12, 12, 5, 56, 56, 56। ਉਹ ਥੋੜਾ ਜਿਹਾ ਅੱਗੇ ਪਿੱਛੇ ਹੋ ਗਿਆ। ਅੱਛਾ, ਉਦੋਂ ਪਹਿਲਾਂ ਰਾਜੇ ਨੇ ਕੀ ਕਿਹਾ ਸੀ? 12 5 48। ਅੱਛਾ, ਇੱਕ ਮੇਰੇ ਕੋਲ ਕਲਿੱਪ ਆਈ ਪ੍ਰਤਾਪ ਸਿੰਘ ਬਾਜਵੇ ਦੀ। ਉਹ ਇੱਕ ਬਾਦਲਾਂ ਦਾ ਪੱਤਰਕਾਰ ਬੈਠਾ ਇੰਟਰਵਿਊ ਕਰਦਾ। ਕੀ ਕਹਿੰਦਾ? ਪਹਿਲਾਂ ਕਹਿੰਦਾ ਭਗਵੰਤ ਮਾਨ ਅਨਪੜ੍ਹ ਹੈ, ਉਸੇ ਬਿਆਨ 'ਚ ਕਹਿ ਗਿਆ। ਬਾਅਦ ਦੇ ਵਿੱਚ ਕਹਿੰਦਾ ਇਹਦੇ ਪਿਓ ਕੋਲੇ 6 ਕਿੱਲੇ ਜ਼ਮੀਨ ਸੀ, ਇਹਨੂੰ ਅਮਰੀਕਾ ਪੜ੍ਹਾਇਆ, ਹਾਈ ਕਲਾਸ ਪੜ੍ਹਾਈ ਹੋਈ ਹੈ ਇਹਦੀ। ਬਾਅਦ ਵਿੱਚ ਉਸੇ ਬਿਆਨ ਵਿੱਚ ਕਹਿ ਗਿਆ। ਹੁਣ ਜੇ ਇਹਨਾਂ ਨੂੰ ਨਾ ਕਹਾਂ ਵੀ ਪਾਗਲ ਕਰਤੇ ਤਾਂ ਹੋਰ ਕੀ ਕਹਾਂ? ਇਹ ਕਾਂਗਰਸੀਆਂ ਦੇ ਬਿਆਨ ਨੇ ਵੀ ਸੁਖਬੀਰ ਬਾਦਲ ਵੀ ਹੁੰਦਾ। ਆਹ ਬਿਆਨਾਂ ਕਰਕੇ ਅੰਦਾਜ਼ਾ ਹੋ ਗਿਆ ਵੀ ਇਹ ਬੰਦੇ ਪਾਗਲ ਹੋ ਚੁੱਕੇ ਆ। ਹਲੇ 11 ਮਹੀਨੇ ਪਏ ਨੇ ਇਲੈਕਸ਼ਨ ਦੇ ਵਿੱਚ, 11 ਮਹੀਨੇ, ਉਦੋਂ ਪਹਿਲਾਂ ਪਹਿਲਾਂ 100/100, 100% ਕਹਿ ਲਈਏ, ਸ਼ੋਰ ਹੈ ਵੀ ਇਹ ਬੰਦੇ ਪਾਗਲ ਹੋ ਜਾਣਗੇ ਜੇ ਨਾ ਕੋਈ ਸਲਾਹਕਾਰ ਵਧੀਆ ਮਿਲਿਆ। ਤੇ ਹੁਣ ਜਿਹੜਾ ਇਕੱਠ ਹੋਇਆ ਮਾਘੀ ਦੇ ਮੇਲੇ ਤੇ, ਤੇ ਉਹ ਇਹਨਾਂ ਨੂੰ ਕਮਲੇ ਕਰ ਦੂ ਚੰਗੀ ਤਰ੍ਹਾਂ, ਅੱਧੇ ਕੁ ਤਾਂ ਹੋ ਗਏ ਹੋਣਗੇ। ਚਲੋ, ਮੈਂ ਹੋਰ ਪਾਸੇ ਨਹੀਂ ਜਾਣਾ। ਜਿਹੜੀ ਸੀਰੀਅਸ ਗੱਲ ਹੈ ਨਾ ਉਸ ਇਕੱਠ ਦੇ ਵਿੱਚ, ਉਹ ਮਾਨ ਸਾਹਿਬ ਨੇ ਕਹੀ ਕਿ ਜਿਹੜੇ 328 ਸਰੂਪ ਗਾਇਬ ਹੋਏ ਸੀ, ਉਹਦੇ ਵਿੱਚੋਂ 139 ਸਰੂਪ ਜਾਣੀ ਕਿ ਅਨਰਿਕਾਰਡ ਨੇ, ਜਿਹੜੇ ਬੇਅਦਬੀ ਜਿਨ੍ਹਾਂ ਦੀ ਹੋ ਚੁੱਕੀ ਆ, ਉਹ ਐਸੇ ਡੇਰੇ ਵਿੱਚ ਪਏ ਨੇ ਜਿੱਥੇ ਹੋਣੇ ਨਹੀਂ ਚਾਹੀਦੇ ਸੀ। ਤੇ ਹੁਣ ਤੁਸੀਂ ਅੰਦਾਜ਼ਾ ਲਾ ਲਓ ਵੀ ਗੁਰੂ ਸਾਹਿਬ ਦੀ ਗੱਲ ਮਾਘੀ ਦੇ ਸ਼ਹੀਦੀ ਦਿਹਾੜੇ ਤੇ ਕਾਨਫਰੰਸ ਵਿੱਚ ਕਿਹਨੇ ਕੀਤੀ ਹੈ, ਇਹ ਤੁਸੀਂ ਅੰਦਾਜ਼ਾ ਲਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।